Car of the day, G63।
ਜਿਹੜਾ ਬੰਦਾ ਜਾਂਦਾ, ਭਾਵੇਂ ਕੋਈ ਬੁੱਢਾ ਹੋਵੇ, ਭਾਵੇਂ ਕੋਈ ਜਵਾਨ ਹੋਵੇ, ਹਰ ਕੋਈ ਆ ਗੱਡੀ ਨਾਲ ਫੋਟੋ ਖਿੱਚ ਕੇ ਜਾਂਦਾ ਜਾਂ ਦੂਰੋਂ ਸਨੈਪ ਬਣਾ ਕੇ ਜਾਂਦਾ।
ਸੀਟ ਨਾਲ ਪਿੱਛੇ ਮਾਰਦੀ ਹੈ ਚੱਕ ਕੇ।
ਚੱਕ ਕੇ ਪਿੱਛੇ ਕਰਦੀ ਹੈ।
ਤੇ ਬਾਈ ਆਪਣੀ ਧਨ ਦੌਲਤ ਦਿਖਾਉਂਦੇ ਪਏ ਨੇ ਜਿਹੜੀ YouTube ਤੋਂ।
ਯੂਟਿਊਬਰ ਨੇ।
YouTube earning ਦੇਖੋ।
हमारे इलाके में अगर परिंदा भी उड़ता है तो हमारी इजाजत से, और जो बगैर इजाजत के उड़ता है वो मारा जाता है।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਅੱਜ ਨੈਕਸਟ ਡੇ ਆ ਗਏ। ਕੱਲ ਆਪਾਂ ਸਿਟੀ ਸੁਟੀ ਘੁੰਮੇ ਆਏ ਸੀ ਤੇ ਅੱਜ ਉੱਠ ਕੇ 12 ਵੱਜ ਗਏ ਕਿਉਂਕਿ ਰਾਤ ਬੜੇ ਲੇਟ ਹੋ ਗਏ ਸੀ ਯਾਰ। ਆਪਣੇ ਸ਼ੈਫ ਸਾਹਿਬ ਲੱਗੇ ਹੋਏ ਨੇ। ਕੀ ਬਣਾਇਆ ਵੀਰ ਜੀ?
Omelette, bread omelette.
ਓ ਮਾਈ ਗॉड, ਚਾਹਾਂ ਵੀ ਲੱਖ ਦੀਆਂ।
ਬ੍ਰੈਡ ਚਾਹ ਵੀ ਬਣੀ ਪਈ ਆ, ਬ੍ਰੈਡ ਆਮਲੇਟ। ਤੇ ਮਿੰਟੋ ਮਿੰਟੀ ਚੱਲ ਪੈਣਾ ਕੰਮ।
ਮਜੇ ਮਜੇ ਹੋ ਰਿਹਾ, ਮਜੇ ਮਜੇ। ਹਾਂਜੀ, ਰੈਡੀ ਹੋ?
ਹਾਂਜੀ ਹਾਂਜੀ, ਰੈਡੀ ਜੀ।
ਇੱਧਰ ਬਾਈ ਵੀ ਰੈਡੀ ਹੋ ਗਏ, ਬਾਕੀ ਵੀ ਰੈਡੀ ਹੋ ਰਿਹਾ ਮੁੰਡੇ। ਹਾਂਜੀ, ਕਿੱਥੇ ਚੱਲੇ ਜੀ ਆਪਾਂ?
ਬਸ ਹੁਣ ਫੋਟੋ ਸ਼ੂਟ ਕਰਨ ਚੱਲੇ ਆ ਵਧੀਆ, ਤੇ ਅੱਗੇ ਜਾ ਕੇ ਬਣਾਉਂਦੇ ਆ ਕੋਈ ਛੋਟਾ ਮੋਟਾ ਵਲੋਗ ਬਣੂਗਾ ਜਾ ਕੇ।
ਕੈਮਰਾ ਲਾਤਾ ਆਪਾਂ।
ਕੈਮਰਾ ਸੈਟਅਪ ਕਰਤਾ ਪੂਰਾ।
ਵੀਡੀਓ ਬਾਹਰੋਂ ਬੜੀ ਸੋਹਣੀ ਬਣਨੀ ਆ ਹੁਣ, ਤੇ ਤੁਹਾਨੂੰ ਅੱਗੇ ਗੱਡੀਆਂ ਹੀ ਦਿਖਾਉਣੀਆਂ ਨੇ। ਇੱਕ ਗੱਡੀ ਚੈੱਕ ਕਰੋ ਤੁਸੀਂ ਯਾਰ, ਰੈਂਗਲਰ। ਇੱਧਰ ਚੈੱਕ ਕਰੋ ਹੋਲਡਨ SV6, ਇੱਧਰ ਚੈੱਕ ਕਰੋ ਮੁੰਡਾ ਘੈਂਟ।
ਜੀ ਵੈਗਨ ਆ ਰਹੀ ਆ ਅੱਗੇ।
ਅੱਗੇ ਜੀ ਵੈਗਨ ਵੀ ਦਿਖਾਵਾਂਗੇ। ਚੱਲੀਏ ਫਿਰ ਫਾਰਮ 'ਚ, ਫਾਰਮ 'ਚ ਜਾਣਾ ਆਪਾਂ ਨੇ। ਹਾਂਜੀ, ਔਨ the route to Lara ਸੀ ਆਪਾਂ, ਤੇ ਬਾਈ ਆਪਣੀ ਧਨ ਦੌਲਤ ਦਿਖਾਉਂਦੇ ਪਏ ਨੇ ਜਿਹੜੀ YouTube ਤੋਂ।
ਯੂਟਿਊਬਰ ਨੇ।
YouTube earning ਦੇਖੋ ਇੰਨੀ ਜ਼ਿਆਦਾ ਏ, ਤੁਸੀਂ ਇੰਨਾ ਜ਼ਿਆਦਾ ਸਪੋਰਟ ਕਰਦੇ ਹੋ।
ਕਿੰਨੀ ਭਾਰੀ ਆ।
ਸਹੀ ਗੱਲ ਆ, ਇੰਨੀ ਹੈਵੀ ਇਨਕਮ ਤਾਂ ਇੰਨੇ ਵਧੀਆ ਸਬਸਕ੍ਰਾਈਬਰ ਨਾਲ ਹੀ ਆ ਸਕਦੀ ਹੈ ਨਾ। ਤੁਸੀਂ ਪਿਆਰ ਕਰਦੇ ਰਹੋ ਤੇ ਵਲੌਗ ਆਉਂਦੇ ਰਹਿਣਗੇ। ਅੱਗੇ ਰਾਣਾ ਵੀ ਤੁਹਾਨੂੰ
ਰਾਣਾ ਬਾਈ ਫੁੱਲ ਫਾਰਮ 'ਚ ਆ।
ਤੇ ਲਾਰੇ ਚੱਲੇ ਆ ਆਪਣੇ ਬਾਈ ਹੁਣੀ, ਦਿਓਲ ਬਾਈ ਉਹਨਾਂ ਕੋਲ ਚੱਲੇ ਆ, ਉਹਨਾਂ ਦੀ ਜੀ ਵੈਗਨ ਦਿਖਾਉਣੀ ਆ ਤੁਹਾਨੂੰ, ਬੜੀ ਜ਼ਬਰਦਸਤ ਯਾਰ ਰੈਪ ਕਰਾਈ ਆ। ਤੇ ਬਾਈ ਨੇ ਵੀ ਦੇਖ ਕੇ ਖੁਸ਼ ਹੋਣਾ। ਤੁਸੀਂ ਵੈਸੇ ਵੀਡੀਓ ਦੇਖੀ?
ਆਸਟ੍ਰੇਲੀਆ।
ਹਾਂ, ਓਨਲੀ ਵਨ ਇਨ ਆਸਟ੍ਰੇਲੀਆ ਜੀ।
ਓ ਲਾਡਲਾ ਦਾਦੇ ਦਾ ਪੁੱਤ ਸ਼ੌਂਕੀ ਲਾਣੇਦਾਰ ਦਾ, ਮੁੱਢ ਤੋਂ ਹੀ ਨਾਮ ਚੱਲੇ ਸਾਡੇ ਪਰਿਵਾਰ ਦਾ।
ਘੋੜੀਆਂ ਤੇ ਕਾਠੀ ਉੱਠ ਪਾਉਂਦੇ ਤੜਕੇ, ਕੁੱਤੇ ਨਿੱਤ ਰੇਸਾਂ ਚ ਭਜਾਈ ਰੱਖਦੇ। ਵੇ ਅੱਗੇ ਪਿੱਛੇ ਹੁੰਦੇ ਤੇਰੇ ਯਾਰ ਚੋਬਰਾ, ਮੂਹਰੇ ਮੂਹਰੇ ਵੈਰੀਆਂ ਨੂੰ ਲਾਈ ਰੱਖਦੇ।
ਓ ਗੂੰਜਣਾ ਚਾਹੀਦਾ ਬਸ ਨਾਮ ਜੱਟੀਏ, ਤਾਈਓ ਜੱਟ ਚਰਚੇ ਕਰਾਈ ਰੱਖਦੇ।
ਅੱਗੇ ਪਿੱਛੇ ਹੁੰਦੇ ਤੇਰੇ ਯਾਰ ਚੋਬਰਾ, ਮੂਹਰੇ ਮੂਹਰੇ ਵੈਰੀਆਂ ਨੂੰ
ਹਰਮੇਲ ਸਿੰਘ ਧਾਲੀਵਾਲ ਨੂੰ। Hey buddy, how are you?
Thank you भैया।
Thank you.
बड़ी खुशी हुई माशाल्लाह देख कर।
अरे आपको भी बड़ी कहाँ से हो आप?
Thank you. ਸੋ ਇੱਧਰ ਆਪਣੀ ਰੈਂਗਲਰ, ਇੱਧਰ ਹੋਲਡਨ, ਇੱਧਰ ਆ ਗਈ ਰੇਂਜ, ਉਧਰ ਆ ਰਹੀ special car of the day G63।
ਉਹ ਕੀ ਹਾਲ ਚਾਲ ਜੀ? ਮੈਂ ਕਿਹਾ ਅੱਜ ਮਾਲਕਾਂ ਕੋਲ ਜਾ ਕੇ ਮਾਲਕਾਂ ਨੂੰ ਤੰਗ ਕਰੀਏ। ਹੋਰ ਜੀ? ਹੋਰ ਵੀਰੇ, ਕੀ ਹਾਲ ਹੈ ਜੀ?
ਇਹ ਵੀਰੇ ਗਾਫਾ ਵਾ। ਗਾਫਾ ਕਹਿੰਦੇ ਮਾਲਕ ਨੂੰ।
ਅੱਛਾ, ਹਾਂ, ਗਾਫਾ।
ਯੂਕੇ ਦੇ।
ਇਹ ਤਾਂ ਨਹੀਂ ਇਹ ਗੌਰਵ, ਮੈਨੂੰ ਫੋਨ ਲਾਇਆ, ਫੋਨ ਉਹਨੇ ਚੱਕਿਆ ਨੀ, ਮੈਨੂੰ ਬਲੌਕ ਕਰ ਰੱਖਿਆ ਸੀ। ਮੈਂ ਨੋ ਕਾਲਰ ਆਈਡੀ ਤੋਂ ਫੋਨ ਲਾਇਆ ਉਹਨੂੰ।
ਇੱਧਰ ਮੈਚ ਲੱਗ ਗਿਆ ਜੀ। ਇਹ 1 ਪੁਆਇੰਟ। ਤੇ ਹੁਣ ਕਹਿੰਦੇ ਟਰੈਕਟਰ ਸਟਾਰਟ ਕਰਨਾ।
ਵਧੀਆ ਜਗ੍ਹਾ ਹੈ।
ਇੰਡੀਆ ਆ ਗਏ।
ਜਿਵੇਂ ਉੱਥੇ ਹੀ ਨਾ।
ਸ਼ਾਂਤੀ ਆ ਬ੍ਰੋ। ਤੇ ਸ਼ਾਮੀਂ ਇੱਥੇ ਬੈਠੀ ਮੈਂ ਨਾ
ਸਵੇਰ ਉੱਥੇ ਗਏ ਸੀ ਵੀਰੇ।
ਤਵੰਬੇ, ਤਵੰਬੇ।
ਤਵੰਬੇ ਗਏ ਸੀ।
ਓਕੇ।
ਉੱਥੇ ਵੀ ਏਦਾਂ ਹੀ ਆਪਣੇ ਉਹੀ ਭਾਜੀ ਸੀ, ਉਹਨਾਂ ਦੇ ਵੀ 5 ਕਿੱਲੇ ਸੀ।
ਤਵੰਬੇ, ਬ੍ਰਿਸਬੇਨ।
ਯਾਰ ਦੋਸਤ ਮੇਨ ਇੱਥੇ ਬੈਠੇ, ਚਾਹ ਪਾਣੀ ਬਾਰਬੀਕਿਊ।
5 ਕਿੱਲੇ ਆ। 5 ਕਿੱਲੇ ਨਾ ਭਾਜੀ, ਉਹਨਾਂ ਦੇ ਵੀ 5 ਕਿੱਲੇ ਹੀ ਆ।
ਪੂਰੀ ਧੱਕ ਪੈਂਦੀ ਹੈ ਗੱਡੀ ਦੀ।
ਇਹ ਪਾਉਂਦੀ ਨਹੀਂ ਹੁਣ।
ਗੋਟ। ਕਰਿਓ ਇਦਾਂ, ਇਦਾਂ ਐਕਸ਼ਨ ਕਰਿਓ। ਹਾਂ, ਇਹਨੇ ਕੈਮਰੇ ਤੇ ਮੁੰਡੇ ਨੇ ਸਕ੍ਰੈਚ ਪਾਤੇ ਇੰਸਟਾ 360 ਤੇ।
ਚਲੋ ਕੋਈ ਨਹੀਂ, ਮਾਫ ਕਰ।
ਮਾਫ ਆ ਦੂੰ, ਕੋਈ ਨਹੀਂ।
ਇਹ ਥੱਲੇ ਕਰ ਲਓ, ਮੈਂ ਕਹਿੰਦਾ ਅੱਧੇ ਅੱਧੇ।
ਥੱਲੇ ਕਰ ਦਈਏ ਨਾ।
ਥੋੜੇ ਥੋੜੇ।
ਹਾਂ, ਵਧੀਆ।
ਫੇਰ ਹੀ ਮਜ਼ਾ ਆਉਣਾ।
ਇਹ ਛੱਤ ਵੀ ਖੋਲ ਲਓ।
ਆਪਾਂ ਚੱਲਣਾ ਐਸ ਕਲਾਸ ਤੇ। ਅੱਗੇ ਰੇਂਜ ਰੋਵਰ, ਉਹ ਵੀ V8 ਆ, ਇਹ ਵੀ V8।
ਚਲੋ।
ਵੀਰੇ।
ਆਜੋ, ਆਜੋ। ਚਲੋ ਖਿੱਚ ਦੋ। ਓਵੇ। ਸੀਟ ਨਾਲ ਪਿੱਛੇ ਮਾਰਦੀ ਐ ਚੱਕ ਕੇ।
ਚੱਕ ਕੇ ਪਿੱਛੇ ਕਰਦੀ ਆ। ਹਾਂ, ਇਹ ਬਕਟ ਸੀਟਾਂ ਬਣਦੀਆਂ ਨੇ। ਐ ਕੱਸਦੀਆਂ ਨੇ। ਬੈਲਟ ਲਾ ਲਓ।
ਲਾ ਲਓ ਬੈਲਟ।
ਸਾਊਂਡ ਚੈੱਕ ਕਰਿਓ ਬਾਈ ਹੁਣ, ਚਲੋ ਅੱਗੇ।
ਫਿਰ ਆਪਣਾ ਨਾ ਪਾਈਪ ਦੇ ਨਾ ਐਗਜ਼ੌਸਟ ਲੱਗੇ। ਇਹ ਫੜੇ।
Is that all right?
I have a question. How much did you pay for that?
For the wrap?
For the wrap?
Yeah.
I think $15,000.
$15,000.
Sen YouTuber'cısın diye sordum.
He asked me, are you YouTuber?
Yes, I'm a YouTuber.
What's your YouTube channel?
Bir Ramgarhia, BIRRAMGARHIA.
Yeah, I know my friend.
You know?
I have my friend the favorite you.
Oh,
Yeah.
ਉਹ ਬੱਲੇ,
ਗੋਰਿਆਂ 'ਚ ਚੜਾਈ ਐ।
ਸਹੀ ਹੈ ਯਾਰ। Thank you, thank you, thank you, thank you.
Valla.
Messi ਇਧਰ ਆਓ ਵੀਰੇ, ਇੱਧਰ ਗੱਲ ਸੁਣੋ, ਕੀ ਪੁੱਛਣ ਦਿਆ?
Rap ਦੀ ਗੱਲਬਾਤ ਆ ਪੂਰੀ ਘੈਂਟ। ਕੀ ਕਰੇ?
ਇਹਦਾ ਰੋਨਾਲਡੋ ਕਿ Messi?
Excuse me, can I look inside?
Ronaldo CR7।
Yeah.
ਇਹ ਲੋ ਦਿਓਲ ਬਾਈ ਨੇ ਪੰਜਾਬੀਆਂ ਦੀ ਪੂਰੀ ਐ ਚੜ੍ਹਤ ਕੀਤੀ ਇੱਥੇ।
Thank you brother. ਹਨਾ,
ਜਿਹੜਾ ਬੰਦਾ ਜਾਂਦਾ, ਭਾਵੇਂ ਕੋਈ ਬੁੱਢਾ ਹੋਵੇ, ਭਾਵੇਂ ਕੋਈ ਜਵਾਨ ਹੋਵੇ, ਹਰ ਕੋਈ ਆ ਗੱਡੀ ਨਾਲ ਫੋਟੋ ਖਿੱਚ ਕੇ ਜਾਂਦਾ ਜਾਂ ਦੂਰੋਂ ਸਨੈਪ ਬਣਾ ਕੇ ਜਾਂਦਾ।
ਮੈਂ ਕਿਹਾ ਅੱਜ ਆਪਾਂ ਇੱਕ ਬੰਦੇ ਨੂੰ ਮਿਸ ਕਰ ਰਹੇ ਹਾਂ, ਜਗਦੀਪ ਦਿਓਲ ਨੂੰ। ਉਹ ਬਾਈ ਦਾ ਆਪਣੇ, ਹਾਂ ਵੱਡਾ ਵੀਰਾ।
ਹਾਂ, ਵੱਡਾ ਵੀਰ ਆ ਉਹ, ਵੱਡੇ ਵੀਰੇ। ਚਲੋ ਕੋਈ ਨਹੀਂ, ਤੁਹਾਨੂੰ ਨੈਕਸਟ ਟਾਈਮ ਮਿਲਾਂਗੇ।
ਆ ਦੁਬਈ ਗਏ ਹੋਏ ਨੇ ਉਹ।
ਦੁਬਈ ਗਏ ਹੋਏ, ਚਲੋ ਕੋਈ ਚੱਕਰ ਨਹੀਂ। ਪੰਜਾਬੀਆਂ ਨਾਂ ਬਣਾਇਆ ਯਾਰ ਜੀ ਆਸਟ੍ਰੇਲੀਆ 'ਚ, ਬਹੁਤ ਵਧੀਆ ਗੱਲ ਹੈ ਯਾਰ, ਵਧੀਆ ਲੱਗਦਾ। ਵੀਰੇ ਜੀ ਸ਼ਿਟ ਗਾਣਾ ਲਾਇਓ, ਜੀ ਸ਼ਿਟ ਗਾਣਾ ਲਾਇਓ ਇੱਕ ਵਾਰੀ। ਇਹ ਹੈਗੀ ਆਟੋਬਾਇਓਗ੍ਰਾਫੀ ਰੇਂਜ ਰੋਵਰ ਵੋਗ ਤੋਂ ਬਾਅਦ ਵਾਲਾ ਮਾਡਲ।
ਓਕੇ, ਇਹ ਵੀ ਜ਼ਬਰਦਸਤ ਹੀ ਹੈ।
ਪਰ ਜੀ ਵੈਗਨ, ਜੀ ਵੈਗਨ ਹੈ ਯਾਰ।
ਹਾਂ, ਪਰ ਉਹ ਤਾਂ ਹੈ ਉਹ ਆ, ਪਰ ਇਹ ਥੋੜੀ ਕੰਫਰਟ ਚ ਆ ਗਈ ਹੈ ਨਾ।
ਇਹ ਕੰਫਰਟ ਆ ਗਈ, SUV ਆ।
ਇੰਟੀਰੀਅਰ ਤਾਂ ਇਹਦਾ ਵੀ ਸੋਹਣਾ ਯਾਰ।
V8 ਹੈ ਵੀ, ਇਹ V8 ਆ, V8।
ਇਹ ਵੀ V8 ਆ। Professional video shoot ਕਰੀਏ ਜੀ, ਹਨਾ?
ਸਹੀ ਗੱਲ, ਬੜੀ ਹੈਵੀ ਆ ਇਹਦੇ।
ਵੀਡੀਓ ਸ਼ੂਟ ਕਰਦੇ ਆ ਜੀ।
ਚਲੋ ਚਲੋ, ਛੇਤੀ ਕਰੋ ਫਿਰ।
ਕਹਿੰਦੇ ਯੋਬਰ ਜੀ ਵੈਗਨ ਤੇ ਹੈ।
ਸਾਰੀਆਂ ਗੱਡੀਆਂ ਪਾਰਕ ਕਰ ਲਈਆਂ ਆਪਾਂ ਨੇ ਤੇ ਹੁਣ ਡਰੋਨ ਸ਼ਾਟ ਲਿਆ ਜਾਊਗਾ ਘੈਂਟ ਜਿਹਾ। ਸੋ ਗਾਇਸ, ਆਪਾਂ ਇੱਥੇ ਸਾਰਾ ਸੈਟਅਪ ਕਰ ਲਿਆ ਏ।
ਵਧੀਆ ਲੱਗਦੀਆਂ ਇਹ ਤਾਂ ਛੋਟੀਆਂ।
ਆਓ ਵੈਲ ਪੁਣਾ ਜੱਟਾ ਦੱਸ ਕਦੋਂ ਛੱਡਣਾ, ਬਹਿ ਕੇ ਤੇਰੇ ਨਾਲ ਗੇੜਾ ਚੰਡੀਗੜ੍ਹ ਕੱਢਣਾ।
ਇੰਨਾ ਉੱਤੇ ਮਾਣ ਜਿਹੜੇ ਨਾਲ ਖੜੇ ਨੇ, ਵੈਰੀਆਂ ਨੂੰ ਕਹਿ ਦੋ ਸਾਡੇ ਯਾਰ ਬੜੇ ਨੇ।
ਹਾਂ ਤੇਰੀਆਂ।
ਹਾਂਜੀ, ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਹੋਰ ਵੀ ਘੈਂਟ ਘੈਂਟ ਚੀਜ਼ਾਂ ਆਉਣਗੀਆਂ।
ਨਵੀਆਂ ਨਵੀਆਂ ਤਾਜ਼ੀਆਂ ਤਾਜ਼ੀਆਂ ਫਰੈਸ਼ ਫਰੈਸ਼ ਆਉਂਦੀਆਂ ਰਹਿਣੀਆਂ ਨੇਗੀਆਂ ਤੇ
ਸਬਵੇ ਖਾ ਲਿਓ, ਤੇ ਮਿਲਦੇ ਤੁਹਾਨੂੰ ਅਗਲੇ ਕਿਸੇ ਵਲੋਗ ਦੇ ਵਿੱਚ।
ਸਾਬੇ ਜ਼ਰੂਰ ਖਾ ਲਿਓ ਪਰ ਸਾਰੇ।